ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਵੱਡਾ ਘੱਲੂਘਾਰਾ kuprohira, ਨਜ਼ਦੀਕ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ। ਉੱਥੇ ਚੌਵੀ ਨਵੰਬਰ ਨੂੰ ਜਿਹੜੇ ਲੋੜਵੰਦ ਧੀਆਂ ਦੇ ਵਿਆਹ ਕੀਤੇ ਜਾਣੇ ਨੇ, ਉਹਦੇ ਵਿੱਚ ਵਿਆਹ ਵੀ ਕੀਤੇ ਜਾਣੇ, ਨਿਕਾਹ ਵੀ ਕੀਤੇ ਜਾਣੇ ਨੇ, ਜਾਂ ਜਿੱਦਾਂ ਵੀ ਧਰਮ ਦੀ ਬੱਚੀ ਹੋਊਗੀ ਉਹਦੇ ਉੱਦਾਂ ਦੇ ਆਨੰਦ ਕਾਰਜ ਕਰਵਾਏ ਜਾਣਗੇ। ਕਿਉਂਕਿ ਮੈਂ ਅੱਜ ਬਾਈ ਬਲਵਿੰਦਰ ਸਿੰਘ ਹੁਣਾਂ ਨਾਲ ਆਇਆ ਤੀ ਮਿਲਣ, ਕਿਉਂਕਿ ਮੇਰੇ ਮਗਰ ਉਹ ਮਹਾਨ ਧਰਤੀ ਆ ਜਿੱਥੇ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਇੱਕੋ ਦਿਨ ਸ਼ਹੀਦ ਕੀਤੇ ਗਏ ਨੇ, ਕਿਉਂਕਿ ਇਹ ਸ਼ਹੀਦਾਂ ਦੇ ਸਥਾਨ ਤੇ ਤਕਰੀਬਨ ਵੀ ਸਤਾਰਾਂ ਅਠਾਰਾਂ ਸਾਲ ਹੋ ਗਏ ਜਿਹੜੇ ਲਗਾਤਾਰ ਵਿਆਹ ਲੋੜਵੰਦ ਧੀਆਂ ਦੇ ਕਰਦੇ ਨੇ। ਬਲਵਿੰਦਰ ਸਿੰਘ ਰੋਹਿੜਾ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਪ੍ਰੇਮ ਸਦਕਾ, ਉਹਨਾਂ ਦੇ ਮਿਹਰਾਂ ਸਦਕਾ ਇਹ ਕਾਰਜ ਹੋਣ ਜਾ ਰਹੇ ਨੇ। ਆਓ ਤੁਹਾਨੂੰ ਬਲਵਿੰਦਰ ਸਿੰਘ ਰੋਹੀੜੇ ਨਾਲ ਤੁਹਾਡੀ ਗੱਲਬਾਤ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਬਲਵਿੰਦਰ ਸਿੰਘ ਜੀ, ਕੀ ਹਾਲ ਆ?
ਠੀਕ ਆ ਜੀ, ਬਹੁਤ ਵਧੀਆ, ਕਿਰਪਾ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਜੀ।
ਠੀਕ ਹੋ? ਤੇ ਜਿਹੜੀਆਂ ਵਿਆਹਾਂ ਦੀਆਂ ਤਿਆਰੀਆਂ ਨੇ ਕਿੱਦਾਂ ਚੱਲ ਰਹੀਆਂ ਨੇ, ਕਿਉਂਕਿ ਚੌਵੀ ਨਵੰਬਰ ਨੇੜੇ ਆ ਗਿਆ, ਜਿਹੜੇ ਲੋੜਵੰਦ ਧੀਆਂ ਦੇ ਵਿਆਹ ਰੱਖੇ ਨੇ, ਕਿਵੇਂ ਚੱਲਦੀਆਂ ਨੇ ਉਹਨਾਂ ਦੀਆਂ ਤਿਆਰੀਆਂ?
ਤਿਆਰੀਆਂ ਜੀ Ghudani ਸਾਹਿਬ ਬਹੁਤ ਹੀ ਚੜ੍ਹਦੀ ਕਲਾ ਨਾਲ ਚੱਲ ਰਹੀਆਂ ਨੇ, ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤ ਪੂਰਾ ਸਹਿਯੋਗ ਦੇ ਰਹੀ ਹੈ। ਧੰਨਵਾਦ ਆ ਸਾਰੀਆਂ ਸੰਗਤਾਂ ਦਾ ਸਹਿਯੋਗ ਦੇਣ ਲਈ ਜਿਹੜੀਆਂ ਦਿੰਦੀਆਂ ਨੇ ਸੰਗਤਾਂ, ਬਹੁਤ ਧੰਨਵਾਦ ਆ। ਸਾਰੀਆਂ ਤਿਆਰੀਆਂ ਤਕਰੀਬਨ ਤਕਰੀਬਨ ਮੁਕੰਮਲ ਹੋ ਰਹੀਆਂ ਨੇ, ਕਿਉਂਕਿ ਅਜੇ ਹੈਗੇ ਆ ਦੋ ਤਿੰਨ ਦਿਨ, ਸਾਰੇ ਕੰਮ ਸਿਰੇ ਚੜ੍ਹ ਜਾਣੇ ਵਾਹਿਗੁਰੂ ਜੀ ਦਾ।
ਕਿੰਨੇ ਕੁੜੀਆਂ ਦੇ ਹੁਣ ਤੱਕ ਤੁਹਾਡੇ ਕੋਲ ਨਾਮ ਆ ਚੁੱਕੇ ਨੇ?
ਅਸੀਂ ਜੀ ਪਿਛਲੀ ਉਹਦੇ 'ਚ ਬੇਨਤੀ ਵੀ ਕੀਤੀ ਸੀ, ਕਿਉਂਕਿ ਅਸੀਂ ਸਾਡਾ ਟਾਰਗੇਟ ਤਕਰੀਬਨ ਦਸ ਵਿਆਹਾਂ ਦਾ ਸੀਗਾ, ਹੁਣ ਤੱਕ ਸਾਡੇ ਕੋਲ ਅੱਠ ਵਿਆਹਾਂ ਦੇ ਐਂਟਰ ਹੋ ਚੁੱਕੇ ਹਨ, ਕਿਉਂਕਿ ਫਿਰ ਸਮੇਂ ਦੇ ਹਿਸਾਬ ਨਾਲ ਹੀ ਠੀਕ ਹੁੰਦਾ ਹੁੰਦਾ। ਜੇ ਕੋਈ ਆਪਾਂ ਨੂੰ ਦੋ ਤਿੰਨ ਦਿਨ ਪਹਿਲਾਂ ਆ ਕੇ ਕਹਿ ਦੇਵੇ ਵੀ ਸਾਡਾ ਐਂਟਰ ਕਰੋ, ਫਿਰ ਮਾਫੀ ਚਾਹੁੰਦੇ ਹਾਂ, ਉਹ ਹੋ ਨਹੀਂ ਸਕਦਾ ਹੈਗਾ ਜੀ।
ਜੇ ਮੰਨ ਲਓ ਗੱਲ ਵੀ ਹੁਣ ਆਪਣੇ ਕੋਲ ਹਫਤਾ ਪਿਆ, ਜੇ ਕੋਈ ਮੰਨ ਲਓ ਕੱਲ੍ਹ ਨੂੰ ਜਾਂ ਪਰਸੋਂ ਨੂੰ ਕੋਈ ਕਹੇ ਵੀ ਬੱਚਾ ਮੇਰਾ ਲੋੜਵੰਦ ਪਰਿਵਾਰ ਕੋਈ ਕਹੇ ਵੀ ਮੇਰੀ ਕੁੜੀ ਦਾ ਵਿਆਹ ਕਰ ਦਿਓ, ਹੋ ਸਕਦਾ?
ਉਹਦੇ 'ਚ ਐਂ ਜੀ, ਹੋਣ ਨੂੰ ਤਾਂ ਮਹਾਰਾਜ ਦੀ ਕਿਰਪਾ ਨਾਲ ਸੰਗਤ ਸਭ ਕਰਨ ਯੋਗ ਆ, ਵੀ ਗੱਲ ਸਿਸਟਮ ਦੀ ਵੀ ਹੁੰਦੀ ਆ।
ਬਿਲਕੁਲ।
ਕੋਈ ਵੀ ਆਪਾਂ ਨੇ ਵਿਧੀ ਵਿਧਾਨ ਦੇ ਨਾਲ ਹੁੰਦਾ ਸਾਰਾ ਕੁਝ, ਕਾਰਜ ਵਿਹਾਰ ਹੁੰਦਾ।
ਬਿਲਕੁਲ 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 ਬਿਲਕੁਲ।
ਕੋਈ ਇਹ ਚੀਜ਼ ਇੱਦਾਂ ਨਹੀਂ ਹੈਗੀ ਵੀ ਆਪਾਂ ਚੱਕ ਕੇ ਉਹ ਦੇਣੀ ਹੈ, ਕਿਉਂਕਿ ਸਮਾਨ ਦੀ ਅਰੇਂਜਮੈਂਟ ਕਰਨਾ, ਖਾਣ ਪੀਣ ਦਾ ਪ੍ਰਬੰਧ, ਸਾਰਾ ਸਿਸਟਮ ਬਣਿਆ ਹੋਇਆ ਹੈਗਾ ਸੰਗਤ ਦੀ ਕਿਰਪਾ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਉਹ ਇਹੀ ਬੇਨਤੀ ਆ ਭਾਈ, ਅਸੀਂ ਤਿੰਨ ਮਹੀਨੇ ਹੋ ਗਏ ਸਾਨੂੰ ਬੇਨਤੀਆਂ ਕਰਦਿਆਂ ਨੂੰ, ਭਾਈ ਕੋਈ ਵੀ ਲੋੜਵੰਦ ਪਰਿਵਾਰ ਆ।
ਮਤਲਬ ਤੁਹਾਡਾ ਯਾਨੀ ਕਿ ਨਾਮ ਲੈਣ ਤੱਕ ਤਰੀਕ ਉਹ ਲੰਘ ਚੁੱਕੀ ਆ।
ਹਾਂਜੀ ਹਾਂਜੀ
ਚਲੋ ਹੁਣ ਤੁਹਾਡਾ ਸਮਾਨ ਜਿਹੜਾ ਤੁਸੀਂ ਬੱਚਿਆਂ ਨੂੰ ਦੇਣਾ, ਉਹ ਸਮਾਨ ਤੁਹਾਡੇ ਕੋਲ ਆ ਚੁੱਕਿਆ?
ਬਿਲਕੁਲ ਜੀ ਬਿਲਕੁਲ, ਸਮਾਨ ਸਾਰਾ ਆਈ ਜਾਂਦਾ, ਤੁਸੀਂ ਦੇਖ ਲਿਆ, ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਸਮਾਨ ਕੰਪਲੀਟ ਹੋਈ ਜਾਂਦਾ ਗਾ ਜੀ।
ਜਿਵੇਂ ਕੋਈ ਪਰਿਵਾਰ ਚਾਹੁੰਦਾ ਹੋਵੇ ਕੋਈ ਕੱਪੜੇ ਦੇ ਕੇ ਜਾਈਏ ਜਾਂ ਅਸੀਂ ਬਿਸਤਰੇ ਦੇ ਜਾਈਏ, ਕਈ ਬੀਬੀਆਂ ਦਾ ਹੁੰਦਾ ਵੀ ਚਲੋ ਵਿਆਹ ਬੱਚਿਆਂ ਦੇ ਧਰੇ ਨੇ, ਅਸੀਂ ਕੱਪੜੇ ਦੇ ਦਈਏ, ਜੇ ਕੋਈ ਇੱਦਾਂ ਦੇ ਵੀ ਹੈ ਕੋਈ ਆਉਂਦੇ ਨੇ ਲੋਕ?
ਦੇਖੋ ਜੀ, ਸੰਗਤ ਆ, ਹਰ ਇੱਕ ਇਨਸਾਨ ਆਪਣਾ ਤਿਲ ਫੁੱਲ ਜ਼ਰੂਰ ਪਾ ਸਕਦਾ, ਕੋਈ ਬਿਸਤਰਿਆਂ ਦੇ ਪਾ ਸਕਦਾ, ਸੂਟਾਂ ਦਾ ਪਾ ਸਕਦਾ, ਕੋਈ ਲੰਗਰਾਂ 'ਚ ਯੋਗਦਾਨ ਪਾ ਸਕਦਾ, ਕਿਉਂਕਿ ਇਹ ਗੁਰੂ ਨਾਨਕ ਦਾ ਦਰਬਾਰ ਵਾ, ਇੱਥੇ ਕੋਈ ਕਿਸੇ ਚੀਜ਼ ਦੀ ਉਹ ਹੀ ਨਹੀਂ ਹੈਗੀ ਕਿ ਉਹ ਕਿਸੇ ਵੀ ਤਰ੍ਹਾਂ ਦਾ ਯੋਗਦਾਨ ਪਾ ਸਕਦਾ, ਕਿਉਂਕਿ ਘਰੇਲੂ ਵਰਤੋਂ ਦਾ ਲੋੜਵੰਦ ਸਮਾਨ ਆਪਾਂ ਲੜਕੀ ਨੂੰ ਹਰ ਇੱਕ ਤਰ੍ਹਾਂ ਦਾ ਦੇਣਾ।
ਬਲਵਿੰਦਰ ਸਿੰਘ ਜੀ, ਪੂਰੀਆਂ ਮੁਕੰਮਲ ਤਿਆਰੀਆਂ ਨੇ ਚੌਵੀ ਨਵੰਬਰ ਵਿਆਹ ਦੀਆਂ?
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਸਾਰੀਆਂ ਤਿਆਰੀਆਂ ਮੁਕੰਮਲ ਨੇ ਜੀ।
ਚਲੋ ਮਹਾਰਾਜ ਕਿਰਪਾ ਕਰੇ, ਬਾਬਾ ਜੀ ਆਉਣਗੇ ਜਗਤਾਰ ਸਿੰਘ ਜੀ।
ਹਾਂਜੀ, ਬਾਬਾ ਜੀ ਨੂੰ ਬੇਨਤੀ ਕੀਤੀ ਹੈ ਜੀ, ਬਾਕੀ ਮਹਾਂਪੁਰਸ਼ਾਂ ਦੀ ਮਰਜ਼ੀ ਹੁੰਦੀ ਆ, ਤਾਂ ਆਪਾਂ ਉਹਨਾਂ ਨੂੰ ਹੁਕਮ ਨਹੀਂ, ਬੇਨਤੀ ਆ ਵੀ ਹਾਂ ਜੀ ਜ਼ਰੂਰ ਬੱਚੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਿਓ, ਕਿਉਂਕਿ ਇਹ ਉਹਨਾਂ ਦੀ ਛਤਰ ਛਾਇਆ ਅਤੇ ਉਹਨਾਂ ਦੀ ਸਰਪ੍ਰਸਤੀ ਹੇਠ ਹੀ ਸ਼੍ਰੀਮਾਨ ਸੰਤ ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲੇ ਅਤੇ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਸਰਪ੍ਰਸਤੀ ਹੇਠ ਵੱਡਾ ਘੱਲੂਘਾਰਾ ਕਲੱਬ ਪਿਛਲੇ ਲੰਮੇ ਸਮੇਂ ਤੋਂ ਇਹ ਕਾਰਜ ਕਰਦਾ ਆਉਂਦਾ।
ਬਿਲਕੁਲ।
ਸਭ ਵਾਹਿਗੁਰੂ ਦੀ ਕਿਰਪਾ ਉਹ ਮਹਾਂਪੁਰਸ਼ਾਂ ਦੀ ਸਰਪ੍ਰਸਤੀ ਹੇਠ ਨਾਲ ਹੀ ਕਾਰਜ ਹੁੰਦੇ ਨੇ।
ਇਹ ਸਨ ਭਾਈ ਬਲਵਿੰਦਰ ਸਿੰਘ ਜੀ ਰੋਹਿੜਾ, ਜਿਹੜਾ ਵੱਡੇ ਘੱਲੂਘਾਰਾ kuprohira ਜਿਹੜਾ ਇਹਨਾਂ ਦਾ ਸੰਸਥਾ ਬਣੀ ਹੋਈ ਆ, ਉਹਨਾਂ ਵੱਲੋਂ ਲੋੜਵੰਦ ਬੱਚੀਆਂ ਦੇ ਵਿਆਹ ਜਿਹੜੇ ਚੌਵੀ ਨਵੰਬਰ ਨੂੰ ਰੱਖੇ ਗਏ ਨੇ। ਉਹ ਚੌਵੀ ਨਵੰਬਰ ਨੇੜੇ ਆਉਣ ਕਰਕੇ ਅਸੀਂ ਤਿਆਰੀਆਂ ਦਾ ਜਾਇਜ਼ਾ ਲੈਣ ਪਹੁੰਚੇ ਸੀ ਅੱਜ, ਜਿੱਥੇ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ kuprohira, ਜਿੱਥੇ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਇੱਕੋ ਦਿਨ 'ਚ ਸ਼ਹੀਦ ਕੀਤੇ ਸੀਗੇ। ਉਹ ਸ਼ਹਾਦਤ ਵਾਲੀ ਸਥਾਨ ਆ ਜਿੱਥੇ ਲੋਕਾਂ ਦਾ ਸਿਰ ਝੁਕਦਾ ਇਸ ਸਥਾਨ 'ਤੇ ਆ ਕੇ। ਇਹਨਾਂ ਨੇ ਵੱਡੀ ਪਿਰਤ ਪਾਈ ਤੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ, ਜੋ ਉਹਨਾਂ ਦੇ ਚਲਾਏ ਮਿਸ਼ਨ ਨੂੰ ਅੱਗੇ ਲੈ ਕੇ ਜਾ ਰਹੇ ਨੇ ਭਾਈ ਬਲਵਿੰਦਰ ਸਿੰਘ ਜੀ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹ ਲੋੜਵੰਦ ਬੱਚਿਆਂ ਦੇ ਵਿਆਹ ਨੇ ਜਿਹੜੇ ਕਈ ਗਰੀਬ ਘਰਾਂ 'ਚ ਪਰਿਵਾਰ ਇਹੋ ਜਿਹੇ ਨੇ ਜਿਹੜੇ ਰੋਜ਼ ਦੀ ਰੋਟੀ ਮਸਾਂ ਚੱਲਦੀ ਆ, ਉਹਨਾਂ ਦੇ ਪਰਿਵਾਰ ਸੋਚਦੇ ਨੇ ਵੀ ਸਾਡੀ ਬੱਚੀ ਦਾ ਵਿਆਹ ਕਰਨਾ ਅਸੀਂ ਕਿੱਦਾਂ ਕਰਨਾ। ਇਹ ਭਾਈ ਬਲਵਿੰਦਰ ਸਿੰਘ ਰੋਹਿੜਾ ਨੇ ਮੇਰੇ ਵੀਰ ਸਤਾਰਾਂ ਅਠਾਰਾਂ ਸਾਲ ਤੋਂ ਬਹੁਤ ਵੱਡੀ ਸੇਵਾ ਲਈ ਫਿਰਦੇ ਨੇ। ਆਓ ਅਸੀਂ ਇਹਨਾਂ ਦੇ ਜਿਹੜੇ ਚੌਵੀ ਨਵੰਬਰ ਨੂੰ ਵਿਆਹ ਹੋ ਰਹੇ ਨੇ, ਅਸੀਂ ਰਲ ਮਿਲ ਕੇ ਸਾਰੇ ਸਹਿਯੋਗ ਦਈਏ ਇਹਨਾਂ ਨੂੰ ਤਿਲ ਫੁੱਲ, ਕਿਉਂਕਿ ਇਹਨਾਂ ਨੂੰ ਦਿੱਤਾ ਸਾਡਾ ਰੁਪਈਆ ਰੁਪਈਆ ਵੀ ਉਹ ਸਾਡੀ ਲੋੜਵੰਦ ਧੀਆਂ ਦੇ ਕਾਰਜਾਂ ਦੇ ਵਿੱਚ ਰਾਸ ਆਊਗਾ। ਕਿਸੇ ਦੇ ਪੇਟੀ 'ਚ ਪਏ ਦਸ ਦਸ ਵੀਹ ਵੀਹ ਸੂਟ ਪਏ, ਉਹ ਤੁਹਾਡੇ ਕਿਸੇ ਕੰਮ ਨਹੀਂ ਆਉਂਦੇ ਨੂੰ ਰਿਵਾਜ ਲੰਘ ਜਾਣਾ, ਤੁਹਾਡੇ ਬੱਚਿਆਂ ਨੇ ਨਹੀਂ ਪਾਉਣੇ। ਜੇ ਤੁਸੀਂ ਇੱਥੇ ਲਿਆ ਕੇ ਦੇ ਦੋਗੇ, ਤੁਹਾਡੇ ਬਿਸਤਰੇ ਨੇ ਜਾਂ ਕੋਈ ਹੋਰ ਆ, ਤੁਸੀਂ ਬਿਸਤਰੇ, ਭਾਂਡੇ ਜਾਂ ਕੋਈ ਵੀ ਚੀਜ਼ ਤੁਸੀਂ ਦੇਣਾ ਚਾਹੁੰਦੇ ਹੋ, ਮਸ਼ੀਨ, ਪ੍ਰੈਸ, ਕੂਲਰ ਇਹਨਾਂ ਨੇ ਲੈਤੇ ਹੋਏ ਨੇ, ਜਿਹੜੀ ਚੀਜ਼ ਤੁਸੀਂ ਦੇਣਾ ਚਾਹੁੰਦੇ ਹੋ ਉਹ ਲਿਆ ਕੇ ਦਿਓ। ਬਹੁਤ ਵੱਡੀ ਸੇਵਾ ਹੋਊਗੀ ਤੁਹਾਡੀ, ਜਿਹੜੀ ਮਹਾਰਾਜ ਦੀ ਕਿਰਪਾ ਨਾਲ ਇਹ ਵੱਡੇ ਕਾਰਜਾਂ 'ਚ ਹਿੱਸਾ ਪਾਊਗਾ, ਕਿਉਂਕਿ ਇਹ ਬਲਵਿੰਦਰ ਸਿੰਘ ਨੇ ਆਪਦੇ ਘਰੇ ਨਹੀਂ ਲਿਜਾਣਾ, ਇਹ ਇੱਥੇ ਹੀ ਲੋੜਵੰਦ ਬੱਚਿਆਂ ਨੂੰ ਦਿੱਤਾ ਜਾਣਾ। ਮੈਂ ਤੁਹਾਡਾ ਜਗਤਾਰ Ghudani, ਮੈਂ ਅੱਜ ਬਾਈ ਜੀ ਉਹਨਾਂ ਕੋਲ ਆਇਆ ਸੀਗਾ ਕਿਉਂਕਿ ਬਾਈ ਜੀ ਉਹਨਾਂ ਦੀ ਵਿਆਹਾਂ ਦੀਆਂ ਤਿਆਰੀਆਂ ਲੈਤੀਆਂ ਨੇ, ਪਤਾ ਕੀਤਾ ਸਾਰਾ ਸੰਦ ਸਮਾਨ, ਟੋਟਲ ਸਮਾਨ ਜਿੰਨਾ ਫਰਨੀਚਰ ਫਰਨੀਚਰ ਆਇਆ ਪਿਆ। ਤੇ ਬਾਈ ਜੀ ਬਹੁਤ ਬਹੁਤ ਮਹਾਰਾਜ ਨੇ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਿਆ, ਤੁਹਾਡੇ ਤੇ ਕਾਰਜ ਜਿਹੜੇ ਹੋਣ ਉਹ ਕਰਵਾਉਣ ਜਾ ਰਹੇ ਨੇ। ਮਹਾਰਾਜ ਆਪ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਦੇ ਗੁਰਪੁਰਬ ਤੇ ਜਿਹੜੇ ਸਮਰਪਿਤ ਵਿਆਹ ਆਨੰਦ ਕਾਰਜ ਇਹਨਾਂ ਨੇ ਨਜ਼ਦੀਕ ਰੱਖੇ ਹੁੰਦੇ ਨੇ। ਇਹਨਾਂ ਦੀ ਬਹੁਤ ਵੱਡੀ ਸੋਚ ਆ ਜਿਹੜੇ ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਉਦੇਸ਼ ਮੁਤਾਬਕ ਹੀ ਚੱਲਦੇ ਨੇ। ਭਾਈ ਬਲਵਿੰਦਰ ਸਿੰਘ ਜੀ, ਅਸੀਂ ਹਮੇਸ਼ਾ ਹੀ ਚਾਹੁੰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਰਹੋ, ਪਰਿਵਾਰ ਤੁਹਾਡਾ ਤੰਦਰੁਸਤੀਆਂ ਮਹਾਰਾਜ ਬਖਸ਼ੇ, ਤੁਹਾਡੇ ਪਰਿਵਾਰ ਨੂੰ ਅੱਗੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹੈਂ।
ਕਿੰਨੇ ਕੁ ਵਜੇ?